ਚੱਲ ਮਨਾ, ਟਾਈਮ ਨਾਲ ਬੱਸ ਮਿਲ ਗਈ, ਟਾਈਮ ਨਾਲ ਆਪਣੇ ਘਰ ਆਏ। ਉੱਥੇ ਰਹਿ ਕੇ ਕੀ ਕਰਨਾ ਸੀ ਐਵੇਂ ਵਿਹਲੇ ਬਹਿ ਬਹਿ ਥੱਕਣ ਨੂੰ। ਮਾਤਾ ਦਾ ਪਤਾ ਲੈਣਾ ਸੀ, ਲੈ ਲਿਆ, ਵਧੀਆ ਹੋ ਗਿਆ, ਠੰਡੇ ਠੰਡੇ ਆਪਣੇ ਘਰ ਆਏ ਆ, ਕੋਈ ਕੰਮ ਧੰਦਾ ਕਰਾਂਗੇ। ਜੱਗੀ ਵੇ ਜੱਗੀ, ਹਾਏ ਹਾਏ, ਸੁੱਤੇ ਹੀ ਨਹੀਂ ਉੱਠੇ ਨਿਆਣੇ। ਦੱਸ ਨੀ ਕੋਮਲ, ਹਾਏ ਰੱਬਾ, ਸਿਰ ਦੇਣ ਆਇਆ ਕਿਤੇ, ਇਹਨਾਂ ਨੂੰ ਜਾਗ ਹੀ ਨਹੀਂ ਆਈ। ਹਾਏ ਹਾਏ ਵੇ ਬੂਹਾ ਖੋਲ ਦੋ ਭਰਾ, ਮੈਂ ਤੇ ਧੁੱਪੇ ਸੜ ਜਾਣਾ ਉਹ, ਮੇਰੇ ਆਉਣ ਦਾ ਕੀ ਫਾਇਦਾ ਵਾ। ਹਾਏ ਹਾਏ, ਹੁਣ ਗਵਾਂਢਣ ਕੋ ਜਾਵਾਂ, ਗਵਾਂਢਣ ਨੂੰ ਕਹਿੰਦੀ ਭੈਣ ਜੀ ਫੋਨ ਲਾ ਕੇ ਨਿਆਣਿਆਂ ਨੂੰ ਠਾਲ।
ਜੱਗੀ, ਉਹ ਉੱਠੋ ਵੀ, ਬੂਹਾ ਖੜਕਣ ਡਿਆ ਬਾਹਰ।
ਮੰਮੀ ਆਏ ਹੋਣੇ ਆ, ਜਾ ਤੂੰ ਖੋਲ ਜਾ ਕੇ ਬੂਹਾ, ਮੈਂ ਤਾਂ ਅੱਗੇ ਥੱਕਿਆ।
ਮੈਂ ਨਹੀਂ ਉੱਠਣਾ ਵੀ, ਮਾਂ ਤੇ ਕਿਤੇ ਨੀਂਦ ਆਉਣ ਲੱਗਦੀ ਹੈ। ਜਾਓ ਵੀ, ਸਵੇਰੇ ਸਵੇਰੇ ਮੰਮੀ ਨੇ ਵੀ ਆਉਣਾ ਹੈ।
ਤੂੰ ਵੀ ਨਾ ਢੀਠ ਆ ਸਿਰੇ ਦੀ, ਤੈਨੂੰ ਤੇ ਕੰਮ ਕਹਿਣ ਦਾ ਕੋਈ ਫਾਇਦਾ ਹੀ ਨਹੀਂ ਹੈ।
ਪੁੱਤ, ਮੈਂ ਬਾਹਰ ਕਦੋਂ ਦੀ ਤੁਹਾਨੂੰ ਆਵਾਜ਼ਾਂ ਮਾਰਨ ਡਈ, ਤੁਸੀਂ ਹੁਣ ਸੁੱਤੇ ਉੱਠਣ ਡਏ ਜੇ।
ਹਾਂਜੀ ਮੰਮੀ, ਸ਼ਾਮੀ ਨਾ ਲੇਟ ਹੋ ਗਿਆ ਸੀ ਕੰਮ ਤੋਂ ਤੇ ਫਿਰ ਮੇਰੀ ਅੱਖ ਲੱਗ ਗਈ।
ਮੈਂ ਅੱਗੇ ਹੀ ਆਨੀ ਹਾਂ, ਸੁੱਤੇ ਹੀ ਨਹੀਂ ਉੱਠੇ ਹੋਣੇ।
ਹਾਂਜੀ ਹਾਂਜੀ, ਆ ਜਾਓ।
ਮੈਂ ਤੇ ਗਵਾਂਢੋਂ ਲੱਗੀ ਹਾਂ ਫੋਨ ਕਰਾਉਣ ਵੀ ਉਹਨਾਂ ਨੂੰ ਆਨੀ ਮੇਰੇ ਮੁੰਡਿਆਂ ਨੂੰ ਆਵਾਜ਼ ਮਾਰ ਦੋ ਵੀ ਤੁਹਾਡੀ ਮਾਂ ਤੇ ਬਾਹਰ ਖਲੋਤੀ ਆਵਾਜ਼ਾਂ ਮਾਰਨ ਡਈ ਆ। ਤੇ ਕੋਮਲ ਕਿੱਥੇ ਆ?
ਕੋਮਲ ਮੰਮੀ ਸੁੱਤੀ ਹੈ ਜੇ।
ਤੇ ਮਨੀ?
ਮਣੀ ਦਾ ਮੰਮੀ ਤੁਹਾਨੂੰ ਪਤਾ ਹੀ ਆ, ਉਹ ਸਵੇਰੇ ਸਵੇਰੇ ਮੁੰਡਿਆਂ ਨਾਲ ਚੱਲ ਗਿਆ ਘੁੰਮਣ ਫਿਰਨ। ਉਹਨੂੰ ਕਿਹੜਾ ਕਮਾਈ ਦਾ ਫਿਕਰ ਆ, ਉਹਨੂੰ ਪਤਾ ਭਰਾ ਬੈਠਾ ਆ। ਕੋਮਲ, ਮੈਂ ਐਵੇਂ ਤਿਆਰ ਹੋ ਵੀ ਗਿਆ ਆ ਤੇ ਤੂੰ ਵੀ ਹੋ ਜਾ ਤਿਆਰ, ਤੂੰ ਨਾ ਕਿਤੇ ਲੇਟ ਹੋ ਜੀ ਡਿਊਟੀ ਤੋਂ।
ਮੈਂ ਨਹੀਂ ਹੁੰਦੀ ਲੇਟ, ਮੈਨੂੰ ਪਤਾ ਆ ਕਿੰਨਾ ਕੁ ਟਾਈਮ ਲੱਗਣਾ ਮੈਨੂੰ ਤਿਆਰ ਹੁੰਦੇ ਨੂੰ। ਤੁਹਾਡਾ ਕੀ ਹੈ, ਮਾੜਾ ਜਿਹਾ ਪਰਨਾ ਬੰਨਿਆ ਤੇ ਉਸੇ ਵੇਲੇ ਤਿਆਰ ਹੋ ਗਏ, ਪਤਾ ਨਹੀਂ ਲੱਗਦਾ ਤੁਹਾਡਾ ਘਰ ਕਿੱਦਾਂ ਦੇ ਤੇ ਬਾਹਰ ਕਿੱਦਾਂ ਦੇ।
ਤੇ ਲੈ ਹੁਣ ਮੈਂ ਦੱਸ ਕੀ ਕਰਾਂ, ਮੇਰਾ ਹੁਣ ਕੰਮ ਹੀ ਇੰਨਾ ਕੁ, ਕੱਪੜੇ ਪਾਏ ਤੇ ਪਰਨਾ ਬੰਨ ਲਿਆ। ਪਰ ਫਿਰ ਵੀ ਮੈਂ ਤੈਨੂੰ ਕਹਿਣਾ ਕਿ ਲੇਟ ਨਾ ਹੋ ਜੀ ਕਿਤੇ।
ਨਹੀਂ ਹੁੰਦੀ ਮੈਂ ਲੇਟ।
ਤੇ ਨਾਲੇ ਮੇਰੀ ਗੱਲ ਸੁਣਾ, ਕੱਪੜੇ ਨਾ ਉੱਥੇ ਬਾਥਰੂਮ 'ਚ ਰੱਖਿਆ, ਸ਼ਾਮੀ ਧੋਣੀ।
ਹੱਦ ਆ, ਤੁਹਾਨੂੰ ਪਤਾ ਨੀ ਲੱਗਣ ਡਿਆ ਮੈਂ ਤਿਆਰ ਹੋਣ ਡਈ ਆ? ਨਾਲੇ ਆ ਗਈ ਆ ਮੰਮੀ, ਆਪੇ ਕੱਪੜੇ ਚੁੱਕ ਲਏਗੀ।
ਤੇ ਕੋਈ ਗੱਲ ਨਹੀਂ, ਤਿਆਰ ਹੋ ਕੇ ਰੱਖ ਆਈ। ਨਾਲੇ ਆ ਬੈੱਡ ਬੁੱਡ ਵੀ ਵਿਛਾ ਚਾਦਰ ਚੁੱਦਰ, ਮਾੜਾ ਮੋਟਾ ਤੇ ਕਰ ਲਿਆ ਕਰ।
ਮੇਰੀ ਗੱਲ ਸੁਣ ਲਓ, ਮੈਂ ਡਿਊਟੀ ਜਾਣਾ ਆ ਨਾ, ਮੈਨੂੰ ਜਾਣ ਦਿਆ ਕਰੋ।
ਤੇ ਡਿਊਟੀ ਮੈਂ ਵੀ ਜਾਣਾ ਹੀ ਆ।
ਆਹ ਇੰਨੇ ਪੈਸੇ ਤੁਹਾਡੇ ਤਲੀ ਚ ਰੱਖਦੀ ਆ, ਤੁਸੀਂ ਓਨਾ ਹੀ ਖੁਸ਼ ਹੋ ਜਾਇਆ ਕਰੋ। ਮੈਨੂੰ ਘਰ ਦੇ ਕੰਮ ਕਿਉਂ ਕਹਿੰਦੇ ਹੋ? ਕੰਮ ਵਾਲੀ ਲਵਾ ਲਓ ਜੇ ਨਹੀਂ ਹੁੰਦਾ ਤੇ ਕਿਸੇ ਕੋ। ਮੈਂ ਨੀ ਜੇ ਕਰਨਾ ਕੁਰਨਾ।
ਲੈ ਤੈਨੂੰ ਕਿੰਨੇ ਕੁ ਕਿਤੇ ਕੰਮ ਕਹਿ ਦੀ ਤੇ ਟਾਵਾਂ ਟਾਵਾਂ ਤੂੰ ਕੰਮ ਕਰਦੀ ਘਰ ਦਾ।
ਹਾਂ।
ਤੇ ਜੇ ਤੂੰ ਤਨਖਾਹ ਲੈਣੀ ਹੈ ਤੇ ਉਹਦਾ ਫਿਰ ਫਾਇਦਾ ਨਾ ਲੈ ਲਈਏ ਕੋਈ।
ਕਿਹੜਾ ਫਾਇਦਾ?
ਆਪਾਂ ਗੱਡੀ ਲੈ ਲੈਨੇ ਆ।
ਮੇਰੀ ਸੁਣੋ ਗੱਲ, ਜੇ ਤੇ ਗੱਡੀ ਲੈਣੀ ਹੈ ਨਾ ਫਿਰ ਆਪਣੇ ਦੋਵਾਂ ਵਾਸਤੇ, ਤੀਜਾ ਬੰਦਾ ਨਹੀਂ ਜੇ ਮੈਂ ਵਿੱਚ ਕੋਈ ਬਹਿਣ ਦੇਣਾ। ਐਵੇਂ ਰੋਜ਼ ਦਾ ਹੀ ਕੰਜਰਖਾਨਾ ਰਹਿੰਦਾ ਅੱਗੇ ਮੋਟਰਸਾਈਕਲ ਦਾ ਵੀ ਉਹ ਲੈ ਜਾਂਦਾ ਆ, ਆਪਣੇ ਵਾਰੀ ਵੇਖੀਦਾ ਕਿੱਧਰ ਨੂੰ ਜਾਈਏ ਕਿੱਧਰ ਨੂੰ ਨਹੀਂ। ਬਾਅਦ ਨਾਲੇ ਮੰਮੀ ਨੇ ਵੀ ਕਹਿ ਦਿਆ ਕਰਨਾ ਮੈਨੂੰ ਇੱਥੇ ਲੈ ਜਾਓ ਉੱਥੇ ਲੈ ਜਾਓ, ਬਸ ਇਸੇ ਜੋਗੇ ਰਹਿ ਜਾਣੀ ਗੱਡੀ।
ਤੇ ਕੋਈ ਗੱਲ ਨਹੀਂ, ਫਿਰ ਕੀ ਆ, ਮੰਮੀ ਨੂੰ ਤੇ ਆਪਾਂ ਲੈ ਜਾਇਆ ਕਰਾਂਗੇ। ਗੱਲ ਤੇ ਮੈਂ ਇਹੀ ਸੋਚਦਾ ਵਾਂ ਕਿ ਅੱਗੇ ਬੁਲਟ ਲਿਆ ਸੀ ਤੇ ਉਹ ਨਹੀਂ ਉਹ ਘਰ ਟਿਕਣ ਦਿੰਦਾ, ਤੇ ਹੁਣ ਅਸੀਂ ਆਪਣੇ ਸੁੱਖ ਵਾਸਤੇ ਉਹਦੇ ਵੱਲ ਕੀ ਵੇਖਣਾ ਹੈ?
ਯਾਰ ਮੈਂ ਤੁਹਾਨੂੰ ਇਹੀ ਤੇ ਕਹਿੰਨੀ ਆ ਕਿ ਅੱਡ ਹੋਈਏ ਤੇ ਆਪਣੇ ਚਾਅ ਪੂਰੇ ਕਰੀਏ। ਨਾ ਇੱਥੇ ਬੰਦਾ ਲਟਕਿਆ ਵਾ, ਨਾ ਕੁਝ ਕਰ ਸਕਦਾ, ਨਾ ਆਪਣੇ ਚਾਅ ਪੂਰੇ ਕਰੇ।
ਕੋਮਲ, ਚਾਅ ਤੇਰੇ ਸਾਰੇ ਪੂਰੇ ਹੋਣਦੇ ਆ। ਰਹੀ ਗੱਲ ਗੱਡੀ ਦੀ, ਇਹ ਵੀ ਆਪਾਂ ਲੈ ਹੀ ਲੈਣੀ ਆ। ਰਹੀ ਗੱਲ ਅੱਡ ਹੋਣ ਦੀ, ਉਹ ਤੇ ਮੈਂ ਅੱਜ ਅੱਡ ਹੋ ਜਾ, ਮੈਂ ਤੇ ਮੰਮੀ ਕਰਕੇ ਬੈਠਾ ਵਾਂ, ਕਿਉਂਕਿ ਸਾਰਾ ਕੁਝ ਤੇ ਉਹਨਾਂ ਦੇ ਨਾਂ ਹੈ, ਪੈਲੀ ਬੰਨਾ ਘਰ ਸਾਰਾ ਕੁਝ ਤੇ ਉਹਨਾਂ ਦੇ ਨਾਂ ਦੱਸ।
ਤੇ ਮੈਂ ਇਹੀ ਤੇ ਕਹਿਣ ਡਈ ਆ, ਤੁਸੀਂ ਕਦੋਂ ਆਪਣੇ ਨਾਲ ਲਵਾਉਣਾ ਆ? ਬਸ ਏਦਾਂ ਹੀ ਵਹਿੰਦੇ ਰਹੋਗੇ? ਆ ਜਿਹੜੀ ਮੇਰੀ ਤਨਖਾਹ ਆ, ਇਹ ਕਿੰਨਾ ਕੁ ਚਿਰ ਆਪਾਂ ਏਦਾਂ ਹੀ ਸੈੱਟ ਕਰੀ ਜਾਵਾਂਗੇ ਕੰਮ ਨੂੰ?
ਤੇ ਜੇ ਕੋਮਲ ਤੇਰੀ ਤਨਖਾਹ ਲੱਗਣ ਦੀ ਹੈ ਤੇ ਮੇਰੀ ਵੀ ਤਨਖਾਹ ਹੁੰਦੀ ਹੈ।
ਮੈਂ ਕਿਹੜਾ ਕਿਹਾ ਨਹੀਂ ਆਉਂਦੀ, ਆਪਾਂ ਦੋਵੇਂ ਕਮਾਉਣ ਡੇ ਆ। ਉਹ ਜਿਹੜਾ ਵਿਹਲੜ ਹੈ, ਮੰਮੀ ਦਾ ਧਿਆਨ ਉਧਰ ਜ਼ਿਆਦਾ ਆ, ਇਹਨਾਂ ਨੀ ਵਹਿੰਦੀ ਵੀ ਸਾਨੂੰ ਦੋਵਾਂ ਨੂੰ ਕਿਤੇ ਘਰ ਬਾਹਰ ਬਣਾ ਦੇ। ਉਹਦੇ ਵੱਲ ਹੀ ਧਿਆਨ ਰੱਖਣਾ ਬਸ ਵੀ ਉਹ ਕੀ ਕਰਨ ਡਿਆ, ਉਹ ਕੀ ਕਰਨ ਡਿਆ ਏ।
ਕੋਮਲ, ਤੁਹਾਡੇ ਟਿਫਨ ਪੁੱਤ ਪੈਕ ਹੋ ਗਏ ਆ, ਲੇਟ ਨਾ ਹੋ ਜਿਓ ਡਿਊਟੀ ਤੋਂ।
ਲਿਆਓ ਮੰਮੀ, ਦੇ ਦਿਓ ਟਿਫਨ।
ਕੋਮਲ, ਆ ਲੈ ਤੇਰਾ ਤੇ ਜੱਗੀ ਦਾ ਟਿਫਨ, ਤੇ ਤੇਰੇ ਮਨਪਸੰਦ ਤੇ ਮੈਂ ਆਲੂਆਂ ਵਾਲੇ ਪਰੌਂਠੇ ਬਣਾਏ ਆ।
ਮੇਰਾ ਫੜਾ ਦੇ।
ਹਾਂ, ਆਲੂ ਵਾਲੇ ਪਰੌਂਠੇ ਤੇ ਮੇਰੇ ਫੇਵਰਟ ਆ।
ਆਹੋ ਮੰਮੀ, ਉਹਦੇ ਮਨ ਪਸੰਦਾ ਬਣਾ ਦਿਆ ਕਰੋ, ਕਿਉਂਕਿ ਉਹ ਸਰਕਾਰੀ ਨੌਕਰੀ ਜੋ ਕਰਦੀ ਆ, 60,000 ਲੈਂਦੀ ਮਹੀਨੇ ਦਾ ਤੇ ਮੈਂ ਲੈਂਦਾ 30।
ਤੇ ਮੇਰੀ ਗੱਲ ਸੁਣੋ, ਤੇ ਮੈਂ ਨੌਕਰੀ ਕਰਦੀ 60,000 ਵਾਲੀ ਤੇ ਟੌਰ ਵੀ ਤੇ ਤੁਹਾਡੇ ਟੱਬਰ ਦੀ ਬਣਦੀ ਹੈ।
ਆਹ।
ਜੱਗੀ, ਮੇਰੀ ਸੁਣ ਗੱਲ, ਉਹ ਨੌਕਰੀ ਕਰਦੀ ਆ ਨਾ, 60,000 ਲੈਂਦੀ ਆ, ਤੇ ਪੁੱਤ ਪਿੰਡ 'ਚ ਵੀ ਤੇ ਸਾਡੀ ਟੌਰ ਆ। ਨਾਲੇ ਇਹ ਮੇਰੀ ਨੌਂ ਨਹੀਂ ਆ, ਇਹਨੂੰ ਮੈਂ ਧੀ ਬਣਾਇਆ ਵਾ, ਠੀਕ ਆ? ਤੇ ਇਹਨੂੰ ਹੁਣ ਰੋਟੀ ਪਾਣੀ ਪੈਕ ਕਰਕੇ ਦਊਂ ਤੇ ਜਾ ਕੇ ਨੌਕਰੀ ਕਰੂਗੀ। ਵਿਹਲੀ ਨੇ ਥੋੜੀ ਕਰਨੀ ਆ ਵੀ ਅੰਦਰੋਂ ਇੱਕ ਨਿਕਲੀ ਤੇ ਕੰਮ ਕਰਨ ਡਾਲਾਂ।
ਮੰਮੀ, ਮੈਨੂੰ ਵੀ ਦੇ ਦਿਓ ਰੋਟੀ ਰਾਟੀ ਕੋਈ।
ਪੁੱਤ, ਤੂੰ ਵੀ ਬਹੁ, ਮੈਂ ਤੇਰੇ ਲਈ ਵੀ ਰੋਟੀ ਲਿਆਉਣੀ ਆ।
ਆਹੋ ਮੰਮੀ, ਦੋ ਇਹਨੂੰ, ਨਾਲੇ ਮੱਖਣ ਦੀ ਕੋਲੀ ਵੀ ਦੋ ਲਿਆ ਕੇ।
ਬਹਿ।
ਲਿੱਸਾ ਹੋ ਗਿਆ ਕੰਮ ਕਰ ਕਰ।
ਤੇ ਜੱਗੀ, ਉਹ ਵੀ ਤੇ ਕੰਮ ਕਰਦਾ ਹੀ ਆ ਪੁੱਤ। ਜੇ ਤੁਸੀਂ ਦੋਵੇਂ ਜੀ ਨੌਕਰੀ ਕਰਦੇ ਤੇ ਉਹ ਘਰ ਦਾ ਕਰਦਾ, ਰਾਤ ਦਿਨ ਬਾਹਰ ਫਸਲਵਾੜੀ ਸਾਂਭਦਾ।
ਕਾਹਦਾ ਮੰਮੀ ਘਰ ਦਾ ਕਰਦਾ? ਸਵੇਰੇ ਨਿਕਲ ਜਾਂਦਾ ਮੁੰਡਿਆਂ ਨਾਲ, ਸ਼ਾਮ ਨੂੰ ਵੜਦਾ ਵਾ।
ਤੇ ਪੁੱਤ, ਫਸਲਵਾੜੀ ਤੇ ਵੇਂਦਾ ਹੀ ਆ ਨਾ।
ਉਹੀ ਤੇ ਮੈਂ ਕਹਿਣਾ ਕਿ ਲਿੱਸਾ ਹੋ ਗਿਆ ਬੜਾ, ਦੋ ਰੋਟੀ ਮੱਖਣ ਨਾਲ ਦੋ ਉਹਨੂੰ, ਦਹੀਂ ਦੀ ਕੋਲੀ ਵੀ ਦੋ ਨਾਲ।
ਤੇ ਰੋਟੀ ਤੇ ਪੁੱਤ ਉਹਨੇ ਰੋਟੀ ਤੇ ਪੁੱਤ ਉਹਨੇ ਖਾਣੀ ਆ ਨਾ। ਹੁਣ ਰੋਟੀ ਤੇ ਸਾਰੇ ਢਿੱਡ ਬਦਲੇ ਤੇ ਤੁਰੇ ਫਿਰਦੇ ਆ।
ਆਹੋ ਮੰਮੀ, ਢਿੱਡ ਤੇ ਵੱਖੋ ਵੱਖਰੇ ਲੱਗੇ ਆ ਸਾਨੂੰ। ਅਸੀਂ ਕਮਾਉਣ ਵਾਸਤੇ ਤੇ ਉਹ ਕੱਲਾ ਵਿਹਲਾ ਬਹਿ ਕੇ ਖਾਣ ਵਾਸਤੇ। ਉਹ ਵੀ ਕਮਾਏ ਹਾਂ ਤੇ ਖਾਏ ਸਾਡੇ ਵਾਂਗੂ। ਅਸੀਂ ਐਵੇਂ ਹੱਡ ਤੜਾਉਂਦੇ ਫਿਰਦੇ ਆ ਇਕੱਲੇ।
ਕੋਈ ਨੀ ਧੀਏ, ਜੇ ਤੁਸੀਂ ਦੋਵੇਂ ਜੀ ਨੌਕਰੀ ਕਰਦੇ ਜੇ ਆਪੇ ਮਹਾਰਾਜ ਉਹਨੂੰ ਵੀ ਨੌਕਰੀ ਦੇ ਦੂਗਾ, ਉਹ ਵੀ ਲੱਭਦਾ ਹੀ ਫਿਰਦਾ ਵਾ। ਐਡਾ ਮਾਣ ਨਹੀਂ ਕਰੀਦਾ ਹੁੰਦਾ। ਮੈਂ ਤੇ ਹੱਥ ਜੋੜਦੀ, ਹੇ ਸੱਚਿਆ ਪਾਤਸ਼ਾਹ, ਇਹਨਾਂ ਦੋਵਾਂ ਜੀਆਂ ਨੂੰ ਨੌਕਰੀਆਂ ਦਿੱਤੀਆਂ, ਮੇਰੇ ਉਹ ਪੁੱਤ ਨੂੰ ਵੀ ਨੌਕਰੀ ਮਿਲ ਜੇ। ਉਹ ਵੀ ਧੀਏ ਤੁਹਾਡੀਆਂ ਗੱਲਾਂ ਨਾ ਸੁਣੇ ਤੇ ਨਾ ਉਹਦਾ ਕਰਕੇ ਮੈਂ ਹੀ ਸੁਣਾ, ਮਹਾਰਾਜ ਉਹਨੂੰ ਵੀ ਦਊਗਾ।
ਤੇ ਮੰਮੀ ਮੇਰੀ ਗੱਲ ਸੁਣੋ ਨਾ, ਅਸੀਂ ਨਹੀਂ ਚਾਹੁੰਦੇ ਉਹਨੂੰ ਨੌਕਰੀ ਨਾ ਮਿਲੇ। ਸਰਕਾਰੀ ਤੇ ਇਕੱਲਾ ਕੋਮਲ ਹੀ ਕਰਦੀ ਆ, ਮੇਰੇ ਵਾਂਗ ਕੋਈ ਪ੍ਰਾਈਵੇਟ ਹੀ ਲੱਭ ਲਿਆ।
ਤੇ ਪੁੱਤ ਚੱਲ ਕਿਤੇ ਚੰਗੀ ਪ੍ਰਾਈਵੇਟ ਵੀ ਲੱਭ ਜੂ ਤੇਰੇ ਵਾਂਗੂ ਤੇ ਆਪੇ ਕਰ ਲੂਗਾ, ਨਹੀਂ ਤੇ ਤੂੰ ਹੀ ਕਿਤੇ ਹੱਥ ਪੱਲਾ ਮਾਰ ਲਾ। ਹਾਂ, ਤੇਰਾ ਵੱਡਾ ਭਰਾ ਵਾ, ਫਿਰ ਕੀ ਆ?
ਮੈਂ ਤੇ ਮੰਮੀ ਅੱਗੇ ਬੜਾ ਘੱਟ ਕਰਨ ਆ ਉਹਦੇ ਨਾਲ, ਮੈਂ ਕਮਾਉਂਦਿਆ, ਉਹ ਡਾਉਂਦਿਆ, ਮੈਂ ਕਦੀ ਫੇਰ ਨਹੀਂ ਬੋਲਿਆ।
ਜਾਓ ਮੇਰੇ ਪੁੱਤ, ਤੁਸੀਂ ਨਾ ਸਵੇਰੇ ਸਵੇਰੇ
ਜੇ ਆ ਸਾਧਨ ਲਿਆ ਵਾ ਮੈਂ ਤੇ ਸਾਰਾ ਦਿਨ ਉਹ ਚਲਾਈ ਫਿਰਦਾ ਵਾ, ਅਸੀਂ ਤਾਂ ਨਹੀਂ ਬੋਲੇ।
ਤਾਂ ਚੱਲ ਪੁੱਤ, ਕੋਈ ਗੱਲ ਨਹੀਂ, ਜੇ ਸਾਧਨ ਤੂੰ ਲੱਲਿਆ ਜਾਂ ਉਹਨੇ ਲੱਲਿਆ, ਕੋਈ ਗੱਲ ਨਹੀਂ, ਤੇਰਾ ਭਰਾ ਵਾ ਵੱਡਾ, ਏਦਾਂ ਨਹੀਂ ਕਰੀਦਾ ਹੁੰਦਾ। ਰੱਬ ਦਾ ਨਾਂ ਲੈ ਕੇ ਨਾ ਸ਼ੁਕਰ ਕਰੋ ਤੇ ਰੱਬ ਦਾ ਨਾਂ ਲਓ ਤੇ ਨੌਕਰੀ ਤੇ ਜਾਓ, ਜਾ ਕੇ ਆਪਣੇ ਕਾਰੋਬਾਰ ਵਿੱਚ ਨਾ ਵਾਧੇ ਤਰੱਕੀਆਂ ਬਖਸ਼ੇ ਮਹਾਰਾਜ ਬਾਬਾ ਨਾਨਕ ਤੁਹਾਨੂੰ। ਜਾ ਕੋਮਲ ਪੁੱਤ ਤੂੰ ਜਾਓ,
ਆਜੋ ਚੱਲੀਏ।
ਚੱਲ ਚੱਲੀਏ।
ਲੜਾਈਆਂ 'ਚ ਨਹੀਂ ਕੁਛ ਵੀ ਰੱਖਿਆ ਹੁੰਦਾ। ਮਣੀ, ਕਿੱਥੇ ਚੱਲਿਆ ਪੁੱਤ?
ਮੰਮੀ, ਕਿਤੇ ਮੋਟਰ ਤੇ ਚੱਲਿਆ ਸੀ ਗੇੜਾ ਮਾਰਨ।
ਮੋਟਰ ਤੇ ਗੇੜਾ ਮਾਰਨ ਚੱਲਿਆ, ਬਹਿ ਜਾ, ਮੇਰੀ ਵੀ ਗੱਲ ਸੁਣ।
ਹਾਂਜੀ, ਦੱਸੋ।
ਤੇ ਹੁਣ ਫੇਰ ਤੂੰ ਉਧਰ ਦਾ ਪਨੀਰੀ ਪਨਾਰੀ ਦਾ ਕੰਮ ਕੀਤਾ ਕੋਈ ਝੋਨੇ ਦੀ ਦਾ ਕਿ ਨਹੀਂ ਅਜੇ?
ਆਹੋ ਮੰਮੀ, ਮੈਂ ਵੀ ਜਾਣਾ, ਸ਼ਹਿਰ ਵੀ ਜਾਣਾ ਵਾ।
ਹਾਂ।
ਤੇ ਮੈਂ ਕਿਹਾ ਚੱਲ ਸ਼ਹਿਰ ਜਾਣਾ ਵਾ ਤੇ ਉਹ ਨਾਲੇ ਤੇ ਦਵਾਈ ਲੈ ਕੇ ਆਉਣਾ ਵਾ, ਇੱਕ ਤੇ ਕਮਾਦ ਨੂੰ ਪਾਉਣ ਵਾਲੀ ਦਵਾਈ ਆ।
ਹਾਂ।
ਤੇ ਫਿਰ ਕੋ ਝੋਨਾ ਝਾਨਾ ਲੈ ਕੇ ਆਉਣਾ ਪਨੀਰੀ ਵਾਸਤੇ।
ਤੇ ਉਹ ਜਵਾਰ ਵੇਖੀ ਆ ਕਿਤੇ? ਉਹ ਤਾਂ ਨਹੀਂ ਟਾਂਡੇ ਗਾਲੜ ਛੱਲੀਆਂ ਖਾਈ ਜਾਂਦੇ ਟਾਂਡਿਆਂ ਨਾਲੋਂ?
ਉਹ ਮੰਮੀ, ਉਹ ਜਵਾਰ ਉਹਨੂੰ ਕੋਹ ਨਹੀਂ ਆਉਣਾ ਆਉਣਾ।
ਕਿਉਂ?
ਪਤਾ ਨਹੀਂ ਕੀ ਗੱਲ ਆ, ਸੁੰਡੀ ਸੰਡੀ ਪੈ ਗਈ ਆ, ਕੀ ਚੱਕਰ ਹੋਇਆ ਵਾ। ਉਹ ਮੇਰਾ ਅੱਧਾ ਪੱਠਿਆਂ ਵਾਲੇ ਨੂੰ ਬਣਾ ਦਈਏ ਕਿਸੇ ਨਾ ਕਿਸੇ ਨੂੰ।
ਨਹੀਂ, ਤੂੰ ਕੋਈ ਸਪਰੇਅ ਸਪਰਾ ਲਿਆ ਕੇ ਉਹਨੂੰ ਮਾਰ ਕੇ।
ਉਹ ਮੰਮੀ, ਹੁਣ ਤੇ ਐ ਐਡੀ ਐਡੀ ਤਗੜੀ ਹੋ ਗਈ, ਹੁਣ ਕਿੱਥੇ ਉਹਨੂੰ ਕਿਸੇ ਨੇ ਸਪਰੇਅ ਮਾਰਿਆ ਕੋਈ ਅਸਰ ਪੈਣਾ ਉਹਨੂੰ ਕੋਈ ਵੀ।
ਹਾਏ, ਓਦਾਂ ਹੀ ਵਾਈ ਗਈ, ਓਦਾਂ ਹੀ ਬੀਜ ਚੱਲ ਗਿਆ ਦੱਸ।
ਚੱਲ ਕੋਈ ਗੱਲ ਨਹੀਂ, ਪੱਠਿਆਂ ਨੂੰ ਵਢਾ ਦਿੰਦੇ ਕਿਸੇ ਨਾ ਕਿਸੇ ਨੂੰ।
ਤੇ ਨਾਲੇ ਮੇਰੀ ਗੱਲ ਸੁਣ, ਜਦੋਂ ਸ਼ਹਿਰ ਜਾਣਾ ਹੁੰਦਾ ਵਾ ਪੱਗ ਪੁੱਗ ਬੰਨ ਕੇ ਜਾਇਆ ਕਰ, ਕਿਤੇ ਤੇਰੀ ਵੀ ਘਣੀ ਕੋਈ ਗੱਲਬਾਤ ਬਣੀ ਜਾਵੇ।
ਕੋਈ ਨਹੀਂ ਮੰਮੀ, ਹੁਣ ਮੈਂ ਕੰਮ ਕਰ ਤੈਨੂੰ ਪਤਾ ਵੀ ਇੱਥੇ ਰੁਲਿਆ ਖੁਲਿਆ ਹੁੰਦਾ ਵਾ, ਤੇ ਕਦੀ ਮੋਟਰ ਤੇ ਤੇ ਕਦੀ ਸ਼ਹਿਰ, ਤੇ ਪੱਗ ਬੰਨ ਲਿਆ ਕਰਾਂਗੇ, ਪੱਗ ਨੂੰ ਘੁੱਚ ਲਿਆ ਫਿਰ ਕੀ ਹੋ।
ਨਿਰਾ ਪੁੱਤ ਲੋਕੀ ਕੰਮ ਵੀ ਵੇਂਦੇ ਆ ਤੇ ਲੋਕੀ ਟੌਰ ਸ਼ੌਰ ਵੀ ਵੇਂਦੇ ਆ, ਟੌਰ ਟਾਰ ਕੱਢ ਕੇ ਰਿਹਾ ਕਰ।
ਉਹ ਕੋਈ ਗੱਲ ਨਹੀਂ ਮੰਮੀ, ਸੋਹਣਾ ਸੁਨੱਖਾ ਹੈਗਾ, ਕੋਈ ਨਹੀਂ, ਫਿਰ ਕੀ ਹੋ ਗਿਆ, ਟੌਰ ਹੀ ਟੌਰ ਵਾ ਸਾਰੀ।
ਮਨੀ ਸੋਹਣਾ ਤੇ ਤੂੰ ਆ ਪੁੱਤ ਬੜਾ, ਪਰ ਮੈਂ ਤੈਨੂੰ ਦੱਸਾਂ, ਜੇ ਮੈਂ ਤੈਨੂੰ ਪਹਿਲੋਂ ਕਹਿੰਨੀ ਹਾਂ ਵੀ ਮਨੀ ਤੂੰ ਵਿਆਹ ਕਰਵਾ ਲਾ, ਤੇ ਪੁੱਤ ਤੂੰ ਮੇਰੀ ਮੰਨਿਓ ਨਾ, ਤੇ ਉਹਨੇ ਜੱਗੀ ਨੇ ਲਿਆ ਕਰਾ, ਉਹਦੇ ਨਾਲ ਕੁੜੀ ਪੜ੍ਹਦੀ ਪੁੜਦੀ ਕੀ ਪਤਾ ਕੀ ਸੀ, ਤੇ ਮੁੜ ਕੇ ਉਹ ਜੇਦੀ ਕਰ ਬੈਠਾ। ਮੈਂ ਜੱਗੀ ਨੂੰ ਵੀ ਪੁੱਤ ਬੜਾ ਸਮਝਾਇਆ, ਪਹਿਲੋਂ ਮੈਨੂੰ ਮਨੀ ਦਾ ਕਰ ਲੈਣ ਦੇ। ਜੱਗੀ ਕਹਿੰਦਾ ਸੀ ਵੀ ਨਾ, ਮਨੀ ਨੇ ਕੀ ਪਤਾ ਕਦੋਂ ਕਰਾਉਣਾ ਕਦੋਂ ਨਹੀਂ, ਮੈਂ ਕਰਾਉਣਾ ਹੀ ਕਰਾਉਣਾ। ਉਹ ਮੈਨੂੰ ਫਸੀ ਨੂੰ ਪੁੱਤ ਸਭ ਕੁਝ ਕਰਨਾ ਪਿਆ। ਹੁਣ ਲੋਕਾਂ ਨੂੰ ਜਿਹਨੂੰ ਵੀ ਮੈਂ ਆਨੀ ਆ ਵੀ ਮੇਰੇ ਮੁੰਡੇ ਨੂੰ ਰਿਸ਼ਤਾ ਕਰਾਓ, ਉਹ ਕਹਿ ਦਿੰਦੇ ਆ ਕੀ ਪਤਾ ਉਹਦੇ 'ਚ ਕਿਹੜੀ ਕਮੀ ਆ। ਮੈਂ ਪੁੱਤ ਕੀ ਕਰਾਂ, ਮੈਂ ਬਹੁਤ ਤੰਗ ਵਾਂ ਤੇ ਪਰੇਸ਼ਾਨ ਵੀ ਬੜੀ ਆ।
ਕੋਈ ਗੱਲ ਨਹੀਂ ਮੰਮੀ, ਫਿਰ ਕੀ ਹੋ ਗਿਆ ਜੇ ਜੱਗੀ ਨੇ ਕਰਾ ਲਿਆ ਤੇ ਉਹ ਚੰਗਾ ਹੀ ਹੋਇਆ ਨਾ, ਜੱਗੀ ਨੇ ਕਰਾ ਲਿਆ, ਉਹਨੂੰ ਪੜ੍ਹੀ ਲਿਖੀ ਵਹੁਟੀ ਮਿਲ ਗਈ ਆ, ਹੈ ਕਿ ਨਹੀਂ? ਨਾਲੇ ਸਰਕਾਰੀ ਨੌਕਰੀ ਵਾਲੀ ਆ, ਘਰ ਪੈਸਾ ਆਉਂਦਾ ਆ ਆਪਣੇ, ਫਿਰ ਕੀ ਹੋ ਗਿਆ, ਉਹ ਵੀ ਚੰਗਾ ਹੀ ਆ, ਮੈਨੂੰ ਵੀ ਕਿਤੇ ਨਾ ਕਿਤੇ ਹੋ ਜਾਊਗਾ, ਤੂੰ ਟੈਨਸ਼ਨ ਕਿਉਂ ਲੈਣੀ ਨਹੀਂ ਜ਼ਿਆਦਾ?
ਨਹੀਂ ਪੁੱਤ, ਮੈਂ ਤੇ ਆਨੀ ਆ ਵੀ ਚੱਲ ਉਹ ਤੇ ਆਪਣੀ ਥਾਂ ਸੈੱਟ ਹੋ ਗਿਆ, ਤੇ ਹੁਣ ਤੂੰ ਵੀ ਕਿਤੇ ਸੈੱਟ ਹੋ ਜੇ ਤੇ ਫੇਰ ਮੇਰੀ ਟੈਨਸ਼ਨ ਤੇ ਮੁੱਕੇ।
ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਕੋਈ ਗੱਲ ਨਹੀਂ, ਹੋ ਜਾਊਗਾ ਕਿਤੇ ਨਾ ਕਿਤੇ ਮੇਰਾ ਵੀ।
ਹਾਏ ਮੇਰੇ ਪੁੱਤ, ਮਾਵਾਂ ਨੂੰ ਹੀ ਟੈਨਸ਼ਨਾਂ ਹੁੰਦੀਆਂ ਧੀਆਂ ਪੁੱਤਾਂ ਦੀਆਂ, ਹੋਰ ਕਿੰਨੇ ਲੈਣੀਆਂ? ਮੈਂ ਨਾ ਤੁਹਾਡੀਆਂ ਟੈਨਸ਼ਨਾਂ ਲਊ ਤੇ ਕੌਣ ਲਊਗਾ?
ਉਹ ਮੰਮੀ ਫਿਰ ਕੀ ਹੋ ਗਿਆ, ਕਿਤੇ ਚੰਗੇ ਥਾਂ ਤੇ ਹੋਵੇ ਤੇ ਠੀਕ ਰਹਿੰਦਾ ਵਾ। ਹੁਣ ਤੁਸੀਂ ਰੁਪਿੰਦਰ ਦਾ ਕੀਤਾ, ਉਹਦਾ ਚੰਗੇ ਥਾਂ ਤੇ ਨਹੀਂ ਹੋਇਆ, ਉਹ ਵੇਲਾ ਅਗਲੇ ਕਦੀ ਕੋਈ ਮੰਗ ਕਰ, ਕਦੀ ਕੋਈ ਮੰਗ ਕਰ, ਉਹ ਵਿਚਾਰੀ ਤੀਜੇ ਦਿਨ ਇੱਥੇ ਬੈਠੀ ਰਹਿੰਦੀ ਆ ਕੇ।
ਜੇ ਮਨੀ ਤੂੰ ਰੁਪਿੰਦਰ ਦੀ ਗੱਲ ਕਰਦਾ ਨਾ, ਜਿੱਡੀ ਮੈਂ ਰੁਪਿੰਦਰ ਵੱਲੋਂ ਤੇ ਤੇਰੇ ਵੱਲੋਂ ਹੀ ਔਖੀ ਆ ਨਾ, ਓਨੀ ਮੈਂ ਜੱਗੀ ਵੱਲੋਂ ਨਹੀਂ ਆ। ਕਿਉਂ ਉਹ ਆਪਣੀ ਨੌਕਰੀ ਤੇ ਜਾਂਦੇ, ਮਜ਼ੇ ਨਾਲ ਆਉਂਦੇ, ਮੈਨੂੰ ਉਹਨਾਂ ਦੀ ਕੋਈ ਟੈਨਸ਼ਨ ਨਹੀਂ। ਸਿਰਫ ਮੈਨੂੰ ਇਹੋ ਹੀ ਦੁੱਖ ਮਾਰਦਾ ਜਿਹੜਾ ਜਦੋਂ ਕਿਤੇ ਉਹ ਕਹਿ ਦਿੰਦੀ ਉਹ ਨਿੱਕਾ ਕਿਹੜਾ ਕੋਈ ਕੰਮ ਕਰਦਾ, ਉਹ ਦੋਵੇਂ ਜੀ ਜਦੋਂ ਪੈਂਦੇ ਉਦੋਂ ਇਹ ਗੱਲ ਕਹਿ ਦਿੰਦੇ, ਉਦੋਂ ਪੁੱਤ ਮੈਨੂੰ ਪਤਾ ਮੈਂ ਕਿਹੜੇ ਭਾਅ ਤੇ ਬੀਤਦੀ ਆ।
ਤੇ ਕੋਈ ਗੱਲ ਨਹੀਂ ਮੰਮੀ, ਫਿਰ ਕੀ ਹੋ ਗਿਆ, ਜੇ ਉਹ ਕਮਾਉਂਦੀ ਆ ਨਾ ਤੇ ਉਹ ਤਾਨੇ ਵੀ ਦਿੰਦੀ ਆ, ਤੇ ਫਿਰ ਕੀ ਹੋ ਗਿਆ, ਠੁੱਕ ਵੀ ਤੇ ਆਪਣੀ ਬਣਦੀ ਆ ਨਾ।
ਬਣਦੀ ਤੇ ਹੈਗੀ ਆ ਪੁੱਤ ਠੁੱਕ, ਪਰ ਧੀਆਂ ਪੁੱਤਾਂ ਵਾਸਤੇ ਜਦੋਂ ਕੋਈ ਇੱਕ ਦੂਜੇ ਬਾਰੇ ਏਦਾਂ ਗੱਲ ਕਰੇ ਨਾ, ਮਾਂ ਲਈ ਦੋਵੇਂ ਪੁੱਤ ਇੱਕੋ ਜਿਹੇ ਹੁੰਦੇ ਆ, ਪਤਾ ਜਰਨਾ ਕਿੱਡਾ ਔਖਾ ਹੁੰਦਾ।
ਤੇ ਕੋਈ ਗੱਲ ਨਹੀਂ, ਮੈਂ ਵੱਡਾ ਆ ਨਾ, ਮੈਂ ਤਾਂ ਉਹਦੀ ਜਰਦਾ ਹੈ ਨਾ, ਮੈਂ ਤਾਂ ਨਹੀਂ ਕਦੀ ਕੁਛ ਕਿਹਾ ਨਾ ਉਹਨੇ, ਜੇ ਕੁਛ ਕਹਿੰਦਾ ਵੀ ਹੈ ਤੇ ਫਿਰ ਕੀ ਹੋ ਗਿਆ, ਤੂੰ ਟੈਨਸ਼ਨ ਨਾ ਲਿਆ ਕਰ। ਨਾਲੇ ਮੇਰੀ ਗੱਲ ਸੁਣ, ਐਮਰਜੈਂਸੀ ਲੱਗ ਗਈ ਆ, ਲੜਾਈ ਲੜੂਈ ਦਾ ਬਹੁਤ ਖਤਰਾ ਵਧਣ ਦਿਆ ਵਾ, ਤੇ ਕੋਈ ਸੌਦਾ ਪੱਤਾ ਲਿਆਉਣਾ ਤੇ ਮੈਨੂੰ ਦੱਸ ਦੋ, ਮੈਂ ਲੈ ਆਵਾਂ ਜਾ ਕੇ।
ਪੁੱਤ, ਸੌਦਾ ਤੇ ਪਾਉਣਾ ਵਾ, ਨਾ ਪੈਸਾ ਤੇਰੇ ਕੋ ਤੇ ਨਾ ਮੇਰੇ ਕੋ ਆ, ਤੇ ਜੱਗੀ ਨੂੰ ਤੇ ਕੋਮਲ ਨੂੰ ਆ ਲੈਣ ਦੇ। ਉਹ ਆਂਦੇ ਸੀ, ਮੰਮੀ ਜਦੋਂ ਲੋੜ ਪਊਗੀ ਤੇ ਅਸੀਂ ਦੱਸਦੀ ਤੇ ਅਸੀਂ ਤੈਨੂੰ ਪੈਸੇ ਦੇ ਦਾਂਗੇ। ਹੈਂ, ਤੇ ਨਾਲੇ ਸੱਚ ਮੈਨੂੰ ਚੇਤਾ ਹੀ ਆ ਗਿਆ, ਸੌਦੇ ਲਈ ਤੇ ਪੈਸੇ ਲੈਣੇ ਹੀ ਲੈਣੇ ਉਹਨਾਂ ਕੋਲ, ਨਾਲੇ ਮੈਂ ਉਹਨੂੰ ਆਨੀ ਆ ਐਮਰਜੈਂਸੀ ਲਈ ਥੋੜੇ ਬਹੁਤੇ ਜੱਗੀ ਕਢਾ ਕੇ ਤੇ ਰੱਖ ਲੋ ਘਰ।
ਆਹੋ, ਚੱਲ ਇਦਾਂ ਕਹਿ ਦੇ ਉਹਨੂੰ, ਕਹਿ ਦੇ। ਚੱਲ ਫਿਰ ਮੈਂ ਮੋਟਰ ਤੇ ਗੇੜਾ ਮਾਰਾਂ ਫਿਰ ਅੰਦਰ ਮੈਂ, ਹੈ ਨਾ।
ਛੇਤੀ ਆ ਜੀ ਮੇਰਾ ਪੁੱਤ, ਮਾਹੌਲ ਨਹੀਂ ਚੰਗਾ। ਮੈਂ ਤੇ ਆਨੀ ਆ, ਇਹ ਮਹਾਰਾਜ ਸੱਚਿਆ ਪਾਤਸ਼ਾਹ ਸਾਡੇ ਪੰਜਾਬ ਦਾ ਭਲਾ ਕਰੀ, ਹੱਸਦਾ ਵਸਦਾ ਹੀ ਰਵੇ ਜਿੱਦਾਂ ਇਹ ਅੱਗੇ ਆ, ਸੂਰਬੀਰਾਂ ਦਾ ਪੰਜਾਬ ਵਾ, ਮਾਲਕਾ ਚੜ੍ਹਦੀ ਕਲਾ ਹੀ ਕਰੀ।
ਹਾਏ ਰੱਬਾ, ਕੀ ਬੰਦਾ ਕਰੇ ਇਹਨਾਂ ਨਾਲ। ਕੱਪੜੇ ਸਵੇਰ ਦੇ ਉੱਥੇ ਦੇ ਉੱਥੇ ਪਏ, ਕਿਸੇ ਨੇ ਹੱਥ ਹੀ ਨਹੀਂ ਲਾਇਆ। ਪਤਾ ਨਹੀਂ ਕੀ ਕਰਦੀ ਆ ਸਾਰਾ ਦਿਨ ਇਹ। ਬੰਦਾ ਕੀ ਕਰੇ ਇਹਨਾਂ ਨਾਲ। ਜੱਗੀ ਸਹੀ ਕਹਿੰਦੇ ਸੀ, ਆਪੇ ਚੁੱਕ ਲਾ, ਆਪੇ ਮੱਥਾ ਮਾਰਨਾ ਪੈਣਾ ਕੱਪੜਿਆਂ ਨੂੰ। ਸਾਰਾ ਕੰਮ ਆਪ ਕਰੋ, ਬਸ ਸਕੂਲੇ ਜਾ ਕੇ ਵੀ ਨਿਆਣਾ ਨਾਲ ਮੱਥਾ ਮਾਰੋ। ਮੇਰੇ ਹੱਥ ਥੱਕ ਹੋ ਗਿਆ ਈ।
ਕੋਮਲ, ਲੈ ਪੁੱਤ ਪਾਣੀ ਪੀ ਲਾ ਮੇਰੀ ਧੀ। ਕੋਮਲ, ਕੁਝ ਖਾਣਾ ਵਾ?
ਖਾਣਾ ਕੀ, ਭੁੱਖ ਤੇ ਨਹੀਂ ਹੈਗੀ ਮੈਨੂੰ। ਮੇਰਾ ਨਾ ਸਿਰ ਬੜਾ ਦੁਖਣ ਡਿਆ ਅੱਜ। ਏਦਾਂ ਕਰੋ, ਚਾਹ ਬਣਾ ਲਿਆਓ, ਵਧੀਆ ਜੀ ਬਣਾਇਓ।
ਚਾਹ ਬਣਾਵਾਂ? ਚੱਲ ਮੈਂ ਚਾਹ ਬਣਾਉਣੀ ਤੇਰੇ ਵਾਸਤੇ।
ਨਾਲੇ ਕੁਛ ਨਾਲ ਖਾਣ ਨੂੰ ਹੈਗਾ ਕਿ ਨਹੀਂ?
ਨਹੀਂ ਪੁੱਤ, ਵੇਹਨੀ ਆ, ਜੇ ਤੇ ਹੋਇਆ ਤੇ ਫਿਰ ਮੈਂ ਤੈਨੂੰ ਲਿਆ ਦਾਂਗੀ।
ਯਾਰ ਮੰਮੀ, ਤੁਹਾਨੂੰ ਪਤਾ ਤੇ ਹੈ ਮੈਨੂੰ ਓਦਾਂ ਫੋਕੀ ਚਾਹ ਲੰਘਦੀ ਨਹੀਂ ਹੈ। ਕਮ ਸੇ ਕਮ ਚੀਜ਼ ਤੇ ਲਿਆ ਕੇ ਰੱਖਿਆ ਕਰੋ ਘਰ, ਪੈਸੇ ਤੁਹਾਨੂੰ ਫੜਾਈ ਦੇ ਨੇ।
ਪੁੱਤ, ਤੂੰ ਵੀ ਤੇ ਰੋਜ਼ ਜਾਨੀ ਆ ਡਿਊਟੀ ਤੇ, ਤੇ ਤੂੰ ਹੀ ਆਉਂਦੀ ਵੇਖ ਕੇ ਲੈ ਆਇਆ ਕਰ ਹਾਂ ਜਿਹੜੀ ਚੀਜ਼ ਖਾਣੀ ਹੁੰਦੀ ਆ।
ਮੈਂ ਡਿਊਟੀ ਤੇ ਜਾਨੀ ਆ ਕਿ ਬਾਜ਼ਾਰ ਫਿਰਨ ਜਾਨੀ ਆ?
ਤੇ ਮੈਂ ਕਿਹੜੀ ਪੁੱਤ ਰੋਜ਼ ਉੱਥੇ ਬਾਜ਼ਾਰ 'ਚ ਜਾਨੀ ਆ, ਮੈਨੂੰ ਕੀ ਪਤਾ ਹੁਣ ਤੂੰ ਕੀ ਖਾਣਾ, ਆਉਂਦੀ ਫੜ ਲਿਆਇਆ ਕਰ।
ਜਾਓ ਨਮਕੀਨ ਲੈ ਆਓ ਨਾਲ, ਅੱਗੇ ਬੜਾ ਸਿਰ ਦੁਖਣ ਡਿਆ ਆ।
ਚੱਲ ਮੈਂ ਲੈ ਆਉਣੀ ਆ। ਕੋਮਲ, ਲੈ ਪੁੱਤ ਚਾਹ ਪੀ ਲਾ।
ਨਮਕੀਨ ਕਿੱਥੇ ਆ?
ਨਮਕੀਨ ਧੀਏ ਹੈ ਨਹੀਂ ਆ।
ਮੈਂ ਕਹਿ ਕੇ ਵੀ ਭੇਜਿਆ ਆ ਨਾਲੇ।